ਤਾਲਾ ਵੀ ਤੰਦਾ ਹੋ ਰਿਹਾ ਵਾ, ਬਤੋਲਾ ਰਹਿੰਦਾ ਵਾ, ਵੇਥਣਾ ਹੋਣਾ ਤੁੜੀ ਨੂੰ। ਕੋਈ ਗੱਲ ਨਹੀਂ, ਇਸ ਦਿਨਾਂ 'ਚ ਨਾ ਦਾਲ ਤਰ ਤੇ ਨਾ ਤੁੜੀ ਦਾ ਵਿਆਹ ਕਰ ਦਈਏ। ਚੁੰਨੀ ਚੜਾਈ ਕਰ ਦੇਣਾ। ਇੱਦਾਂ ਕਰਦਾ ਵਾਂ, ਦੀਪ ਨੂੰ ਦੱਸਦਾ। ਦੀਪ, ਦੀਪ, ਦਲ ਦੁਨੀ ਕਿੱਥੇ ਚਲਦੀ ਆ?
ਪਤਾ ਨਹੀਂ ਹੁਣ ਕੀ ਗੱਲ ਹੋ ਗਈ ਆ, ਆਵਾਜ਼ਾਂ ਮਾਰੀ ਜਾਂਦੇ ਦੀਪ ਦੀਪ, ਪਤਾ ਨਹੀਂ ਕੀ ਕਹਿਣਾ ਹੁਣ। ਸੁਣਦੀ ਆ ਜਾ ਕੇ। ਕੀ ਗੱਲ ਹੋ ਗਈ ਆ, ਬੜੀਆਂ ਆਵਾਜ਼ਾਂ ਮਾਰਨ ਡੇ?
ਉਹ ਬਹਿ ਤੇ ਦਾ ਪਹਿਲਾਂ, ਪਹਿਲਾਂ ਤਪੀ ਆਉਣੀ ਆ ਤੂੰ। ਦਲਤੀ ਹੋਈ ਤੈਨੂੰ?
ਮੈਨੂੰ ਕੀ ਹੋਣਾ ਵਾ?
ਮੇਰੀ ਸੁਣ ਗੱਲ। ਵਿਚੋਲੇ ਦਾ ਫੋਨ ਆਇਆ ਸੀ।
ਅੱਛਾ।
ਉਹ ਕਹਿੰਦਾ ਤੁੜੀ ਨੂੰ ਵੇਖਣ ਆਉਣਾ ਵਾ।
ਰੁਪਿੰਦਰ ਨੂੰ?
ਹਾਂ, ਤਮਲੀ ਜੀ ਆਪਣੀ ਨੂੰ।
ਅੱਛਾ ਅੱਛਾ।
ਤੇ ਉਹ ਵੇਖਣ ਆਉਣ ਲੱਗੇ ਆ ਕੱਲ ਜਾਂ ਪਰਸੋਂ।
ਨਹੀਂ, ਤੁਸੀਂ ਮੈਨੂੰ ਪੁੱਛ ਤੇ ਲੈਂਦੇ, ਐਡੀ ਛੇਤੀ ਸੱਦ ਕੇ ਬਹਿ ਗਏ ਤੁਸੀਂ ਉਹਨਾਂ ਨੂੰ।
ਵਿਚੋਲੇ ਦਾ ਫੋਨ ਆਇਆ ਸੀ, ਉਹਨੂੰ ਹਾਂ ਦਿੱਤੀ ਮੈਂ।
ਮੈਂ ਪਿੰਡੋਂ ਵੀ ਸੱਦ ਲੈਂਦੀ, ਚਲ ਇੱਕ ਜਣਾ ਆ ਜਾਂਦਾ ਉਹਨਾਂ ਚੋਂ ਵੀ।
ਉਹ ਕੋਈ ਗੱਲ ਨਹੀਂ, ਰਹਿਣ ਦੇ ਉਹਨਾਂ ਨੂੰ, ਦੋਵੇਂ ਦਿਨ ਕਰ ਲਾਂਗੇ ਅਸੀਂ।
ਦੋਵੇਂ ਕਿੱਦਾਂ ਕਰਾਂਗੇ?
ਉਹ ਇਹ ਕੁੜੀ ਨੂੰ ਵੇਖਣਾ ਹੀ ਆਉਣਾ ਉਹਨਾਂ ਨੇ, ਹਜੇ ਤਾਂ ਰਿਸ਼ਤਾ ਪੱਕਾ ਹੋ ਰਿਹਾ ਵਾ।
ਚੱਲ ਵੇਖ ਲਓ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਂਦੇ ਫਿਰ।
ਕੋਈ ਗੱਲ ਨਹੀਂ, ਮੇਰੀ ਸੁਣ ਗੱਲ, ਠੀਕ ਆ? ਅਸੀਂ ਕੁੜੀ ਦਾ ਰਿਸ਼ਤਾ ਕਰ ਦਈਏ, ਚੁੰਨੀ ਚੜ੍ਹਾ ਕਰਨਾ ਵਾ।
ਠੀਕ ਆ।
ਠੀਕ ਆ? ਤੈਨੂੰ ਪਤਾ ਤਾਂ ਹੈ ਤਮਲੀ ਜੀ ਹੈਗੀ ਆ, ਮਸਾਂ ਤੇ ਵਿਆਹ ਹੋਣ ਲੱਗਾ ਵਾ।
ਆਹੋ, ਇਹ ਤੇ ਗੱਲ ਸਹੀ ਆ।
ਹਜੇ ਪਤਾ ਨਹੀਂ ਆ ਮੁੰਡੇ ਨੂੰ ਪਸੰਦ ਆਉਣੀ ਕਿ ਨਹੀਂ।
ਮੈਂ ਤੇ ਕਹਿੰਦੀ ਵਧੀਆ ਵਧੀਆ ਹੋ ਜੇ।
ਉਹ ਚੱਲ ਇਹ ਆ, ਆਪਣੇ ਧੜ ਤੱਲੂ ਦੀ, ਨਾਲੇ ਉੱਥੇ ਨਾ ਤੰਦਾ ਥਾਊ ਪੀਊ ਦੀ, ਠੀਕ ਆ?
ਆਹੋ।
ਨਾਲੇ ਇੱਥੇ ਗੱਲ ਸੁਣ ਲੈ ਮੇਰੀ, ਵੀ ਉਹ ਉੱਥੇ ਲੈ ਕੇ ਜਾਣਾ ਨਾ ਕੁੜੀ ਨੂੰ, ਚੰਗਾ ਸੂਟ ਦੇ ਦੀਂ ਉਹਨੂੰ।
ਨਹੀਂ, ਸੂਟ ਤਾਂ ਮੈਂ ਨਵਾਂ ਬਣਾ ਕੇ ਦਊਂਗੀ ਇਹਨੂੰ।
ਆਪਣਾ ਸੂਟ ਦੇ ਦੀਂ ਚੰਗਾ ਕੋਈ। ਕੋਈ ਗੱਲ ਨਹੀਂ, ਤੂੰ ਨਵਾਂ ਸੂਟ ਦੇ ਦੀਂ ਚੰਗਾ ਜਿਹਾ।
ਕੋਈ ਨਹੀਂ, ਮੈਂ ਦੇ ਦੂੰਗੀ ਆਪਣਾ ਸੂਟ।
ਨਾਲੇ ਨਾ ਆਪਣੇ ਪਿੰਡ ਫੋਨ ਕਰ ਲਾ ਜੇ ਤੇ ਆਉਂਦਾ ਤੇ।
ਅੱਛਾ, ਮੈਂ ਕਰਕੇ ਵੇਖਨੀ ਫੋਨ, ਜੇ ਕੋਈ ਆ ਜਾਊਗਾ ਠੀਕ ਆ।
ਵੇਖ ਲਾ, ਅੱਜ ਹੀ ਜਾਣਾ ਹੀ ਆ।
ਠੀਕ ਆ।
ਠੀਕ ਆ।
ਚੱਲ ਮੈਂ ਫੋਨ ਕਰਕੇ ਆਉਣੀ ਫਿਰ।
ਚੱਲ ਹੋਵਾ। ਚੱਲ ਵਧੀਆ ਹੋ ਦੂਗਾ, ਵਿਆਹ ਹੋ ਦੂਗਾ ਤੇ ਸਿਰ ਤੋਂ ਭਾਰ ਲੱਥੂਗਾ।
ਚੱਲ ਫੋਨ ਕਰ ਹੀ ਲੈਨੀ ਆ, ਫਿਰ ਕਹਿਣਾ ਇਹਨਾਂ ਨੇ ਫੋਨ ਕੀਤਾ ਨਹੀਂ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਠੀਕ ਠਾਕ, ਵਧੀਆ ਸਾਰੇ। ਠੀਕ ਹੋ ਵੀ। ਹਾਂਜੀ, ਤੇ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ, ਰੁਪਿੰਦਰ ਦਾ ਠਾਕਾ ਰੱਖਿਆ ਸੀ। ਹਾਂਜੀ। ਨਹੀਂ, ਅੱਜ ਹੀ ਕਰਨਾ। ਹਾਂਜੀ। ਤੇ ਮੈਂ ਕਹਿਣ ਡਈ ਸੀ ਕਿ ਤੁਸੀਂ ਆ ਜਾਓ।
ਖੜਨਾ ਕੀ ਹੁਣ, ਕਰਨਾ ਤੇ ਪੈਣਾ ਹੀ ਆ। ਹਾਂਜੀ, ਚੱਲ ਮੇਰੇ ਸਿਰੋਂ ਭਾਰ ਲੱਥੂਗਾ। ਕਮਲੀ ਜੀ ਹੈਗੀ ਆ, ਤੁਰ ਪੈਂਦੀ, ਕਦੀ ਕਿਤੇ ਜਾਂਦੀ ਹੈ ਕਦੀ ਕਿਤੇ। ਰਾਤ ਮੈਨੂੰ ਲੱਭਣ ਜਾਣਾ ਪੈਂਦਾ ਵਾ। ਹਾਂਜੀ, ਰਾਤੀ ਵੀ ਚੱਲ ਗਈ, ਨਿਆਣਿਆਂ ਨਾਲ ਖੇਡਣ ਡਈ ਅੱਧੀ ਰਾਤ ਨਾਲ ਉੱਥੇ। ਹੁਣ ਮੈਂ ਚੰਗੀ ਲੱਗਦੀ ਬਾਰ-ਬਾਰ ਜਾਂਦੀ ਕਿਸੇ ਦੇ ਘਰ? ਚੱਲ ਵੇਖ ਲਿਓ, ਜੇ ਆਇਆ ਜਾਊਗਾ ਠੀਕ ਆ। ਕਰਨਾ ਤੇ ਹਜੇ ਰੋਕਾ ਰਕਾਈ ਆ, ਹਜੇ ਵੇਖਣ ਹੀ ਆਉਣਾ ਉਹਨਾਂ ਨੇ। ਹਾਂਜੀ, ਚਲੋ ਠੀਕ ਆ ਫਿਰ, ਠੀਕ ਆ। ਚੱਲ ਮੈਂ ਤੇ ਆਪਣੇ ਵੱਲੋਂ ਫੋਨ ਕਰਤਾ ਵਾ, ਆਉਣਾ ਉਹ ਆ ਜਾਣਾ, ਨਹੀਂ ਆਉਣਾ ਨਾ ਸਹੀ।
ਆ ਦਾ ਇੱਧਰ ਆ।
ਕਿੱਥੇ ਲਈ ਜਾਂਦੇ ਆ ਮੈਨੂੰ?
ਉਹ ਆਦਾ ਗੱਲ ਸੁਣ, ਇੱਧਰ ਆ, ਇੱਧਰ ਆ, ਇੱਥੇ ਬੈਠ।
ਇਹਨੇ ਗੁੱਸੇ ਹੋਣਾ ਮੈਨੂੰ ਫੇਰ ਤੇ ਐਵੇਂ ਇੱਥੇ ਲੈ ਆ ਵਾ ਵੀ।
ਉਹ ਨਹੀਂ ਦਿੰਦੀ ਤੈਨੂੰ ਦੁੱਧ, ਨਹੀਂ ਦਿੰਦੀ।
ਪਤਾ ਵਾ ਮੈਨੂੰ ਇਹਦਾ ਤੇ।
ਮੇਰੀ ਸੁਣ ਗੱਲ, ਇਹਨੂੰ ਸਮਝਾ ਦੇ ਉਸੇ ਕਿੱਦਾਂ ਤਰਨਾ ਵਾ।
ਕੋਈ ਨਹੀਂ, ਮੈਂ ਸਾਰਾ ਦੱਸ ਦੂੰਗੀ ਇਹਨੂੰ।
ਦਾਦਾ ਨਾ ਕਮਲ ਬਣਾਣਾ ਕੜੇ ਉੱਥੇ।
ਸੁਣ ਗਿਆ ਵਾ ਨਾ?
ਜਾਣਾ ਕਿੱਥੇ ਇਹਨਾਂ ਦਾ ਪਤਾ ਲੱਗੇ ਮੈਨੂੰ, ਕਿੱਥੇ ਖਾਣ ਲੱਗੇ ਆ? ਮੈਂ ਨੀ ਜਾਣਾ ਜੁਣਾ ਕਿਤੇ ਵੀ, ਐਵੇਂ ਹੀ ਲਈ ਜਾਂਦੇ ਮੈਨੂੰ ਜਿੱਥੇ।
ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਹੈਂ?
ਵਿਆਹ।
ਵਿਆਹ?
ਹੂੰ, ਨਵੇਂ ਸੂਟ ਪਾਇਆ ਕਰਨੇ ਆ?
ਨਵੇਂ ਦੁੱਧ ਪਾਇਆ ਤੇ ਰਹਿੰਦੀ।
ਹਾਏ, ਮੇਰਾ ਵੀ ਵਿਆਹ ਹੋ ਜਾਣਾ ਵਾ।
ਹੋ ਦੁੱਧ ਇੱਕ ਵਾਰੀ ਮੁੰਡਾ ਤੇ ਵੇਖ ਤੇ ਆ।
ਮੇਰੀ ਸੁਣ ਗੱਲ, ਉੱਥੇ ਜਾ ਕੇ ਨਾ ਸ਼ਦਾ ਨਹੀਂ ਕੁੱਟਣਾ, ਠੀਕ ਆ? ਨਾ ਉੱਥੇ ਬਹੁਤਾ ਬੋਲਣਾ ਹੀ ਆ।
ਹਾਏ, ਮੈਨੂੰ ਵੀ ਪੋਣਾ ਮਿਲ ਜਾਊਗਾ?
ਆਹੋ, ਪ੍ਰਾਹੁਣਾ ਤੈਨੂੰ ਮਿਲ ਜੂਗਾ। ਉੱਥੇ ਇਦਾਂ ਇਦਾਂ ਨਹੀਂ ਕਰਨਾ ਜਿੱਦਾਂ ਕਰਦੀ ਨੀ, ਸਿਰ ਜਾ ਮਾਰਦੀ ਹੁੰਨੀ ਆ।
ਦੋ ਦੋ ਦਸ ਮੈਂ ਉਹਦੇ ਵੱਲ ਵੇਖਣਾ ਨਹੀਂ ਆ, ਉਹਨੂੰ ਮੈਂ ਵੇਖੂੰਗੀ ਕਿੱਦਾਂ?
ਉਹ ਤੈਨੂੰ ਆਪੇ ਵਿਖਾ ਦਾਂਗੇ ਅਸੀਂ।
ਵੀ ਵੇਲਾ ਮੈਂ ਏਦਾਂ ਕਰਦੀ ਹਾਂ, ਉਹਦੇ ਵੱਲ ਵੇਖਣਾ ਤੇ ਮੈਂ ਆਪੇ ਕਹਿੰਦੀ ਵੇਖਣ ਜਾਣਾ ਵੇਖਣ ਜਾਣਾ, ਉੱਥੇ ਜਾ ਕੇ ਵੇਖਾ ਉਹਨਾਂ ਦਾ ਕੀ ਫਾਇਦਾ ਵਾ?
ਮੈਂ ਤੈਨੂੰ ਇਹ ਨਹੀਂ ਕਿਹਾ ਤੂੰ ਵੇਖੀ ਨਾ, ਉੱਥੇ ਬੋਲਣਾ ਨਹੀਂ ਹੈਗਾ ਜ਼ਿਆਦਾ, ਅਸੀਂ ਆਪੇ ਗੱਲ ਕਰ ਲਾਂਗੇ।
ਉਹ ਵੇਖ ਲਈ। ਵੇਖ ਲਈ ਪਰ ਬੋਲੀ ਨਾ, ਵੇਖ ਲਈ, ਠੀਕ ਆ? ਵੇਖ ਲਈ ਮੁੰਡੇ ਵੱਲ।
ਮੇਰੀ ਸੁਣ ਗੱਲ, ਉੱਥੇ ਜਾ ਕੇ ਤੈਨੂੰ ਸਾਰਾ ਕੰਮ ਕਰਨਾ ਪੈਣਾ, ਠੀਕ ਆ? ਸੱਸ ਦੀ ਸੇਵਾ ਵੀ ਕਰਨੀ ਪੈਣੀ ਆ, ਪ੍ਰਾਹੁਣੇ ਨੂੰ ਰੋਟੀ ਪੁੱਛਣੀ ਪੈਣੀ ਤੈਨੂੰ।
ਤੇ ਕੋਈ ਨੀ ਕੰਮ ਕਰਨਾ ਪੈਂਦਾ, ਆਪੇ ਲਾਇਆ ਕਰੂਗਾ ਤੋ, ਆਪੇ ਧੋਤੀਆਂ ਲਾਇਆ ਕਰੂ ਤੇ ਮੈਂ ਥਾ ਲਿਆ ਕਰੂੰਗੀ ਆਪੇ, ਵੇਖੀ ਹਾਂ।
ਏਦਾਂ ਨਹੀਂ ਲਾਇਆ ਕਰਨੀਆਂ, ਤੈਨੂੰ ਮੈਂ ਕਿੰਨੀ ਵਾਰ ਸਿਖਾਈਆਂ ਸੀ।
ਇਹਨੂੰ ਸਮਝਾ ਦੁੱਧ, ਇਹਨੂੰ ਸਮਝਾ।
ਜੇ ਸੇਵਾ ਨਾ ਨਾ ਕੀਤੀ, ਉਹਨਾਂ ਨੇ ਤੈਨੂੰ ਫੇਰ ਘਲਾ ਦੇਣਾ ਇੱਥੇ। ਨਵੇਂ ਸੂਟ ਪਾਉਣੇ ਆ ਕਿ ਨਹੀਂ ਪਾਉਣੇ?
ਮੇਰੀ ਗੱਲ ਸੁਣ, ਉਹ ਫੇਰ ਉਹ ਚੂੜਾ ਵੀ ਪਾਉਣਾ ਹੋਣਾ ਵਾ?
ਆਹੋ, ਚੂੜਾ ਵੀ ਲੈ ਕੇ ਦਵਾਂਗੇ ਤੈਨੂੰ ਨਵਾਂ।
ਹਾਏ ਸੋਹਣਾ ਜਿਹਾ।
ਉਹ ਥੱਬ ਦੁੱਧ ਲਿਆ ਦੇਵਾਂਗੇ, ਥੱਬ ਦੁੱਧ ਟੈਨਸ਼ਨ।
ਪੱਕਾ ਲੈ ਕੇ ਦੇਏਗਾ ਨਾ?
ਉਹ ਜਦੋਂ ਵਿਆਹ ਹੋਣਾ ਨਾ, ਪੱਤਾ ਹੀ ਪਾਉਣਾ ਵਾ।
ਸਾਰਾ ਕੁਝ ਲੈ ਕੇ ਦਵਾਂਗੇ ਤੈਨੂੰ।
ਇਹਨੂੰ ਸਮਝਾ ਚੰਗੀ ਤਰ੍ਹਾਂ, ਇਹਨੂੰ ਸਮਝਾ।
ਕੋਈ ਗੱਲ ਨਹੀਂ, ਮੈਂ ਸਮਝਾ ਦੂੰਗੀ। ਜੇ ਇਦਾਂ ਹੀ ਕਰਦੀ ਰਹੀ ਤੇ ਫਿਰ।
ਪਿੰਡ ਦਿੱਤਾ ਤੂੰ ਫੋਨ?
ਉਹਨਾਂ ਨੇ ਨਹੀਂ ਆਉਣਾ।
ਕਿਉਂ?
ਨਹੀਂ, ਉਹ ਕਹਿੰਦੇ ਹੁਣ ਮੌਕੇ ਤੇ ਤੁਸੀਂ ਦੱਸਣ ਡੇ ਆ ਤੇ।
ਚਲੋ ਥੱਦੋ, ਮੇਰੀ ਸੁਣੋ ਗੱਲ ਤੇ ਆ ਲਓ, ਚਲੋ ਚੱਲੀਏ।
ਚਲੋ।
ਚੱਲ।
ਹਾਏ, ਮੇਰਾ ਵੀ ਵਿਆਹ ਹੋ ਜਾਣਾ ਵਾ। ਹਾਏ, ਸੱਚੀ ਮੈਨੂੰ ਬੜਾ ਹੀ ਚਾਅ ਚੜ੍ਹਦੇ ਆ ਵਾ। ਕਿਤੇ ਕਿਤੇ ਚੂੜਾ ਪਾਉਂ ਸੋਹਣਾ ਜਿਹਾ, ਇੱਥੇ ਇੱਥੇ ਤੱਕ ਲਾਉਂ। ਨਹੀਂ, ਉਹ ਕੀ ਲਾਉਂਦੇ ਨੇ ਆ ਮਹਿੰਦੀ, ਉਹ ਵੀ ਲਾਉਣੀ ਮੈਂ ਤੇ ਵੇਖੀ ਆ।
ਲੈ ਅੱਧ ਦੇਤਨ ਵਾਲੇ ਆਉਣ ਲੱਦੇ ਆ। ਤਲ ਮੈਂ ਤੇ ਪੱਦ ਪੁੱਦ ਬੰਨ ਲਈ ਆ। ਇਹੋ ਤੱਪੜਿਆਂ ਤੇ ਮੈਂ ਤਲ ਲੈਣਾ ਵਾ। ਤਲ ਢਾਦੀ ਆਉਂਦੀ ਆ ਨਾ ਇੱਧਰ, ਤੇ ਉਹਨੂੰ ਕਹਿਣਾ ਵਾ ਵੀ ਮੈਂ ਤਾਂ ਉਹਨਾਂ ਲੱਦਣ ਡਿਆ ਵਾਂ। ਵੇਖਦੇ ਆ ਭਲਾ ਕੀ ਆਂਦੀ ਆ।
ਵੇ ਇੱਥੇ ਬੈਠਾ ਵਾ, ਲੱਲੀਆਂ ਲਾਈ ਜਾਂਦਾ ਵਾ।
ਉਹ ਮੈਂ ਤੇ ਤਿਆਰ ਹੋ ਤੇ ਬੈਠਾ ਵਾਂ।
ਹੈਂ?
ਤਿਆਰ ਹੋ ਤੇ ਬੈਠਾ ਵਾਂ।
ਕਾਹਦੇ ਵਾਸਤੇ ਤਿਆਰ ਹੋਇਆ ਤੂੰ?
ਉਹ ਲੇਤਨ ਵਾਲੇ ਨਹੀਂ ਆਉਣ ਲੱਗੇ ਮੈਨੂੰ?
ਤੈਨੂੰ ਕਿੰਨੇ ਕਿਹਾ ਤੈਨੂੰ ਵੇਖਣ ਵਾਲੇ ਆਉਣ ਲੱਗੇ?
ਉਹ ਤੈਨੂੰ ਫੋਨ ਨਹੀਂ ਆਉਂਦਿਆ ਇੱਥੇ? ਉਦੋਂ ਦਾ ਤਿਆਰ ਹੋ ਤੇ ਬੈਠਾ ਮੈਂ।
ਹੋਰ ਪਾ ਲਾ ਕੱਪੜੇ।
ਉਹ ਤੁੱਤ ਨਹੀਂ ਹੁੰਦਾ ਇਹਨਾਂ ਨੂੰ, ਦੋਲੀ ਵੱਧੀ ਆ। ਉਹ ਦੋਲੀ ਨਹੀਂ ਵੱਧੀ ਇਹਨਾਂ ਨੂੰ।
ਏਦਾਂ ਚੱਲ ਜਾਣਾ ਵਾ?
ਉਹ ਤਾਂ
ਚੱਲ ਫਿਰ ਚੱਲ।
ਪੱਦ ਦੀ ਵਾ।
ਠੀਕ ਆ, ਠੀਕ ਆ।
ਚੱਲ ਫਿਰ।
ਚੱਲ ਚੱਲ ਚੱਲ, ਦਫਾ ਹੋਵੇ ਜਾਂਦਾ ਇਹਨਾਂ ਕੱਪੜਿਆਂ 'ਚ ਤੇ ਜਾਵੇ। ਹੋਊਗਾ ਤਾਂ ਵੀ ਠੀਕ ਆ, ਨਾ ਹੋਊਗਾ ਤੇ ਤਾਂ ਵੀ ਠੀਕ ਆ। ਕਰਕੇ ਇਹਨੇ ਕਿਹੜੇ ਰੰਗ ਲਾ ਲੈਣੇ ਨਖੱਤੇ ਨੇ ਵਿਆਹ ਕਰਾ ਕੇ।
ਤੂੰ ਨਾ ਹੁਣ ਕੁਛ ਬੋਲੀ ਨਾ, ਠੀਕ ਆ? ਆਵੇਂ ਲਾ ਲਾ ਨਾ ਖਾਈ ਜਾ, ਨਵੀਂ ਚੁੰਨੀ ਆ ਮੇਰੀ।
ਭਾਬੀ, ਆਵੇ ਸ਼ੀਸ਼ੇ ਲੱਗੇ ਕਿੰਨੇ ਸੋਹਣੇ, ਆਵੇ ਆਵੇ।
ਆ ਕੀ ਕਰੀ ਜੰਨੀ ਆ?
ਭਾਬੀ, ਆਵੇ ਕਿੰਨੇ ਸ਼ੀਸ਼ੇ, ਆਵੇ ਆਵੇ ਆਹ ਸਾਰਾ ਮੂੰਹ ਲੱਭਣ ਦਿਆ ਵਿੱਚ।
ਇਹਨੂੰ ਥਮਦਾਵੇ ਤੋਂ ਉਦੋਂ ਆਉਣ ਵਾਲੇ ਆ, ਥਮਦਾ
ਆਵੇ।
ਇਹ ਸਮਝਦੀ ਨਹੀਂ ਮੈਂ।
ਮੈਂ ਸੋਹਣੀ ਲੱਗਦੀ ਆ?
ਉਹ ਥੋਣੀ ਆ।
ਸੋਹਣੀ ਆ, ਕੋਈ ਗੱਲ ਨਹੀਂ।
ਚੁੱਪ ਕਰ ਜਾ।
ਬੋਲਣਾ ਨਹੀਂ, ਠੀਕ ਆ ਤੂੰ?
ਉਹ ਤੇ ਘਰ ਵੀ ਇਦਾਂ ਕਰਦੇ ਰਹਿੰਦੇ ਤੇ ਬਾਹਰ ਆ ਕੇ ਵੀ ਇਦਾਂ ਕਰਦੇ ਆ ਮੈਂ ਵੀ।
ਚੁੱਪ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਸੀਂ
ਹੋਰ ਭੈਣ ਜੀ ਸੁਣਾਓ, ਠੀਕ ਠਾਕ?
ਆਉਣ ਡਿਆ ਮੁੰਡਾ ਪਿੱਛੇ ਆ ਗਿਆ ਬਸ।
ਲੈ ਮੈਨੂੰ ਤਾਂ ਲੱਗਦਾ ਇਹ ਵੀ ਬੋਲੀ ਆ, ਪੁੱਛਣ ਮੈਂ ਕੁਝ ਡਈ ਆ, ਦੱਸਣੇ ਕੁਝ ਡਈ ਆ।
ਬਹਿ ਜਾਓ, ਬਹਿ ਜਾਓ।
ਨਹੀਂ ਹੁਣ ਵੇਖ ਵੀ ਲਈ ਜਰਾ ਬਣਾ ਕੇ ਜਾਂ ਠੀਕ ਠਾਕ ਵੀ ਆ?
ਠੀਕ ਵਾ।
ਸੋਹਣੀ ਆ?
ਬਹੁਤ ਸੋਹਣੀ ਆ।
ਅੱਛਾ, ਕੱਲ ਨੂੰ ਨਾ ਨਿੱਕੀਆਂ ਕੱਢਦੇ ਰਹੋ, ਹੁਣ ਹੁਣ ਵੇਖ ਲਓ।
ਨਹੀਂ ਨਹੀਂ, ਸੋਹਣੀ ਆ। ਤੇ ਮੇਰਾ ਪਤਾ ਕੀ ਇਰਾਦਾ ਵਾ?
ਹੂੰ।
ਮੇਰਾ ਇਰਾਦਾ ਵਾ ਵੀ ਚੁੱਪ ਕਰਕੇ ਨਾ ਤੇ ਹੁਣ ਹੀ ਲੈ ਜਾਈਏ ਗਾਂਹ ਵਿਆਹ ਕੇ।
ਚੁੰਨੀ ਚੜਾਈ ਕਰ ਲਈਏ?
ਹੋਰ।
ਚੱਲ ਇਦਾਂ ਕਰ ਲਓ ਜਿੱਦਾਂ ਦਾ ਰੋਗ
ਇਦਾਂ ਹੀ ਕਰ ਲਈਏ, ਗੱਲ ਕਰਕੇ ਵੇਖ ਲੈਨੇ ਉਹਨਾਂ ਨਾਲ ਕੀ ਕਹਿੰਦੇ। ਦੀਦੀ, ਮੇਰਾ ਇਰਾਦਾ ਵਾ ਵੀ ਵੇਖ ਤੇ ਲਿਆ ਹੀ ਇੱਕ ਦੂਜੇ ਨੂੰ, ਤੇ ਅੱਜ ਹੀ ਗਾਂਹ ਕਰ ਦਈਏ, ਚੁੰਨੀ ਚੜਾਵਾ ਕਰਕੇ ਹੀ ਲੈ ਜਾਈਏ ਗਾਂਹ।
ਚੱਲ ਜਿੱਦਾਂ ਤੁਹਾਨੂੰ ਸਹੀ ਲੱਗਦਾ, ਕੋਈ ਗੱਲ ਨਹੀਂ, ਕਰ ਲੈਨੇ ਆ।
ਹੈਂ?
ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ, ਉਦਾਂ ਹੀ ਕਰ ਲੈਨੇ ਆ।
ਚਲੋ ਠੀਕ ਆ ਫਿਰ, ਤੇ ਕਰੋ ਫਿਰ ਗਾਂਹ ਤੇ ਅਸੀਂ ਜਾਈਏ ਫਿਰ।
ਹਾਂਜੀ, ਚਲੋ ਠੀਕ ਆ।
ਇਹ ਥੋੜੀ ਸੋਚ ਲਾ, ਇਹ ਥੋੜੀ ਸੋਚ ਲਾ।
ਆਏ ਮੇਰੀ ਗੱਲ ਸੁਣੋ ਮਾੜੀ ਜੀ।
ਵੇ ਤੂੰ ਵੀ ਵੇਖ ਲਾ ਹੁਣ, ਠੀਕ ਵਾ?
ਉਹ ਤੀਟਾ ਤੀਟਾ।
ਤੈਨੂੰ ਠੀਕ ਵਾ? ਤੂੰ ਵੀ ਵੇਖ ਲਾ, ਠੀਕ ਵਾ? ਮਾਤਾ, ਕੁੜੀ ਮੈਨੂੰ ਸਿੱਧੀ ਜਾਪਦੀ ਥੋੜੀ ਜੀ।
ਤੇ ਮੁੰਡਾ ਤੁਹਾਡਾ ਖੜਾ ਸਿੱਧਾ ਨੀ ਪੁੱਠਾ ਵਾ, ਉਹ ਵੀ ਸਿੱਧਾ ਹੀ ਆ।
ਕਰ ਦਈਏ ਫਿਰ?
ਕਰ ਦੋ ਜਿੱਦਾਂ ਦੇ ਹੈਗਾ ਵਾ, ਜੋ ਵੇਖੀ ਜਾਊ ਜੋ ਹੋਊਗਾ ਹੁਣ।
ਚਲ ਠੀਕ ਆ ਫਿਰ।
ਆਹ।
ਕਿੱਦਾਂ ਕਰੀਏ ਹੁਣ, ਕਰ ਦਈਏ ਮੈਂ ਤੇ ਕਹਿੰਨੀ।
ਉਹ ਤਰ ਤੇ ਦਈਏ, ਮੁੰਡਾ ਤਾਂ ਸੋਹਣਾ ਵਾ, ਪਰ ਭਾਬੀ ਵੀ ਨਾ ਬੋਲੀ ਲੱਗਦੀ ਉਹਦੀ।
ਚਲ ਕੋਈ ਗੱਲ ਨਹੀਂ, ਸਾਡੀ ਕੁੜੀ ਵੀ ਕਮਲੀ ਜੀ ਆ।
ਉਹ ਤਮਲੀ ਤੇ ਹੈਦੀ ਆ। ਪਰ ਦਮਾ ਨਾ ਸਹੀ ਹੋਏ ਕੰਮ ਇਹਨਾਂ ਦਾ।
ਉਹਨਾਂ ਵਿੱਚ ਰਲ ਮਿਲ ਜਾਣਾ। ਰਲ ਮਿਲ ਜਾਣਾ ਉਹਨੇ, ਕੋਈ ਗੱਲ ਨਹੀਂ।
ਚੱਲ ਵੇਖ ਲੈ ਫਿਰ, ਧਰਦੀ ਹਾਂ।
ਹੋਰ ਕਰ ਦਈਏ ਹਾਂ।
ਚੱਲ ਵੇਖੀ ਉੱਥੇ ਜਾਊਗੀ ਫਿਰ।
ਆਹੋ ਚਲੋ ਆ ਜਾਓ।
ਚੱਲ।
ਭੈਣ ਜੀ, ਸਾਨੂੰ ਮਨਜ਼ੂਰ ਆ।
ਕੀ ਕਿਹਾ?
ਸਾਨੂੰ ਮਨਜ਼ੂਰ ਵਾ, ਕਰ ਦਈਏ ਆਪਾਂ ਰਿਸ਼ਤਾ।
ਚਲੋ ਠੀਕ ਆ ਫਿਰ, ਫਿਰ ਅੱਜ ਹੀ ਕਰ ਦਿੰਨੇ ਆ।
ਹਾਂਜੀ।
ਚਲੋ ਫਿਰ ਉੱਠੋ।
ਚਲੋ।
ਕਰੀਏ ਗੁਰਦੁਆਰੇ ਜਾ ਕੇ।
ਚਲੋ।